ਹਲੇ ਨਹੀਂ, ਮੈਂ ਤੈਨੂੰ ਫੋਨ ਕਰ ਦੂੰਗਾ।
ਉਹ ਅੱਗੇ ਨੂੰ, ਅੱਗੇ ਨੂੰ ਹੋ ਜਾ ਮੜਦਾ, ਅੱਗੇ ਨੂੰ।
ਓਏ ਬਈ, ਸਾਈਡ ਨੂੰ।
ਇੱਧਰ ਪਿੱਛੇ ਆ।
ਯਾਰ, ਇਹਨਾਂ ਨੇ ਗੱਡੀ ਨਹੀਂ ਕਰੀਆਂ, ਸਿਕਿਉਰਿਟੀ ਨੇ ਹੌਲੀ ਕਾਫਲਾ ਫੇਰ ਬਣ ਕੇ ਆਉਂਦਾ।
ਇੱਕ ਮਿੰਟ, ਇੱਕ ਮਿੰਟ ਜੀ, ਮਾੜਾ ਸਾਈਡ ਪਿੱਛੇ ਮਾੜਾ ਸਾਈਡ ਸਾਈਡ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਾਨਾ ਤੇਰੀ ਸੋਚ ਤੇ।
ਸਾਡੇ ਸਮਾਣਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਚੇਤੇ ਸਿੰਘ ਜੀ ਜੋੜੇ ਮਾਜਰਾ ਸਾਹਿਬ, ਸਾਡੇ ਆਮ ਆਦਮੀ ਜੋ ਪਟਿਆਲੇ ਤੋਂ ਚੋਣ ਇਲੈਕਸ਼ਨ ਲੜ ਰਹੇ ਨੇ, ਬਹੁਤ ਹੀ ਸਤਿਕਾਰਯੋਗ ਡਾਕਟਰ ਬਲਵੀਰ ਜੀ, ਉਹ ਵੀ ਪਹੁੰਚੇ ਹੈ। ਮਨਜੀਤ ਸਿੰਘ ਜੀ ਬਿਰਕਾ, ਅੰਮ੍ਰਿਤਪਾਲ ਸਿੰਘ ਜੀ ਹੈਰੀ, ਡਾਕਟਰ ਬਲਵੀਰ ਸਿੰਘ ਜੀ, ਉਹ ਸਾਡੇ ਬਹੁਤ ਹੀ ਸਾਰੇ ਥੱਲੇ ਰਹਿਣ, ਹੱਥ ਬੰਨ੍ਹ ਕੇ ਬੇਨਤੀ ਹੈ, ਸਟੇਜ ਤੋਂ ਵਾਰ ਵਾਰ ਨਾ ਬੋਲੇ ਰਹਿਣ। ਸਾਡੇ ਅੱਜ ਦੇ ਜਿਹੜੇ ਇੱਥੇ ਪਹੁੰਚਣ ਵਾਲੇ ਸਾਡੇ ਪਤਵੰਤੇ ਸੱਜਣ ਹੈ ਪ੍ਰਦੀਪ ਸਿੰਘ ਜੀ ਜੋਸਨ, ਧਰਮਿੰਦਰ ਸਿੰਘ ਜੀ, ਰਕੇਸ਼ ਬਰਾਜ ਜੀ, ਚੇਅਰਮੈਨ ਐਸ ਕੇ ਸ਼ਰਮਾ ਜੀ, ਚੇਅਰਮੈਨ ਸੁਭਾਸ਼ ਸ਼ਰਮਾ ਜੀ। ਹੁਣ ਮੈਂ ਲਾਡੀ ਜੋੜੇ ਮਾਜਰਾ ਜੀ ਔਰ ਮੈਂ ਬੇਨਤੀ ਕਰਦਾ ਕਰਨੈਲ ਸਿੰਘ ਜੀ ਨਾਮਜ਼ੋਤ ਨੂੰ ਸਿਰਫ ਇੱਕ ਮਿੰਟ ਦੇ ਲਈ ਆਪਣੇ ਵਿਚਾਰ ਰੱਖਣਗੇ, ਕਿਉਂਕਿ ਸਮੇਂ ਦੀ ਬਹੁਤ ਘਾਟ ਹੈ। ਸਰਪੰਚ ਕਰਨੈਲ ਸਿੰਘ ਜੀ।
ਮਾਫੀ ਚਾਹੁੰਦਾ ਮੇਰੇ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਸਿੱਧੂ, ਉਹਨਾਂ ਦੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾਮਾਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਆ ਸਾਰਿਆਂ ਨੂੰ।
ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ, ਬਖੂਬੀ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਲੋਕ ਸਭਾ ਪਟਿਆਲਾ ਤੋਂ ਸਾਡੇ ਪੰਜਾਬ ਦੇ ਸਿਹਤ ਹਲਕੇ ਦੀ ਗੱਲ ਕਰਾਂ ਤਾਂ MLA ਸਾਹਿਬ ਵੱਲੋਂ ਸਾਡੇ ਹਲਕੇ ਦੇ ਵਿੱਚ ਘੱਟੋ ਘੱਟ ਸੌ ਪਿੰਡਾਂ ਨੂੰ ਜੋੜਨ ਵਾਸਤੇ ਪੰਦਰਾਂ ਬੱਸਾਂ ਲਾਈਆਂ।
ਸਾਰਿਆਂ ਤੋਂ ਪਹਿਲਾਂ ਜੀ ਆਓ ਅਕਾਲ ਪੁਰਖ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਮੇਰੀ ਸਾਰੇ ਸੱਜਣਾਂ ਨੂੰ ਕਿ ਜਿਹੜੇ ਪਿੱਛੇ ਹੈਗੇ ਨੇ ਕਿ ਆਪਾਂ ਆ ਜਾਈਏ ਸਾਰੇ, ਜਗ੍ਹਾ ਬਹੁਤ ਖੁੱਲੀ ਪਈ ਹੈ ਸਰ। ਮੰਤਰੀ ਸਾਹਿਬ ਆਏ ਹੋਏ ਨੇ, ਚੇਤਨ ਸਿੰਘ ਜੋੜਾ ਦੇ ਵਿੱਚੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਨੂੰ ਲੋਕ ਸਭਾ ਪਟਿਆਲੇ ਦੀ ਟਿਕਟ ਦੇ ਕੇ ਨਵਾਜਿਆ। ਮੈਂ ਡਾਕਟਰ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਅਸੀਂ ਜਿਹੜੀ ਤੁਸੀਂ ਵਲੰਟੀਅਰ ਮੀਟਿੰਗ ਕਹਿੰਦੇ ਹੋ ਕਿ ਅਸੀਂ ਉਹ ਕਰਨੀ ਹੈ ਤਾਂ ਕਿੱਦਾਂ ਦੀ ਹੋਣੀ ਚਾਹੀਦੀ ਹੈ। ਡਾਕਟਰ ਸਾਹਿਬ ਨੇ ਮੈਨੂੰ ਕਿਹਾ ਸੀਗਾ ਕਿ ਜਿਹੜੇ ਐਕਟਿਵ ਵਲੰਟੀਅਰ ਹੈਗੇ ਨੇ, ਦੋ ਢਾਈ ਸੌ ਬੰਦਾ ਆ ਜਾਏ, ਆਪਾਂ ਉਹਨਾਂ ਦੇ ਨਾਲ ਮੀਟਿੰਗ ਕਰਨੀ ਹੈ ਕਿ ਜਿਹੜਾ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਕੰਮ ਗਿਣਾ ਸਕਣ, ਆਮ ਆਦਮੀ ਪਾਰਟੀ ਦੇ ਦੋ ਸਾਲ ਦੇ ਕੀਤੇ ਹੋਏ ਕੰਮਾਂ ਦੇ ਬਾਰੇ ਉਹ ਘਰ ਘਰ ਦੇ ਵਿੱਚ ਜਾ ਕੇ ਮੈਸੇਜ ਪਹੁੰਚਾਉਣ, ਇਸ ਕਰਕੇ ਕਰਿਆ ਸੀਗਾ। ਪਰ ਅੱਜ ਮੰਤਰੀ ਸਾਹਿਬ ਨੇ ਉਹਦੇ ਸਮਾਣੇ ਬਹੁਤ ਤਕੜਾ ਇਕੱਠ ਕਰਿਆ ਜੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਮੰਤਰੀ ਸਾਹਿਬ ਤੁਸੀਂ ਇੱਦਾਂ ਕਰਨਾ, ਮੈਂ ਤੁਹਾਡੇ ਨਾਲੋਂ ਡਬਲ ਕਰਨਾ ਸੀ। ਮੈਨੂੰ ਸਿਰਫ ਦੋ ਸੌ ਬੰਦੇ ਦਾ ਕਿਹਾ ਗਿਆ ਸੀ। ਪਰ ਇੱਕ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ, ਹਲਕਾ ਸ਼ੁਤਰਾਣਾ ਹਮੇਸ਼ਾ ਸੁਰਖੀਆਂ ਦੇ ਵਿੱਚ ਰਿਹਾ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ ਜੇ ਕਿਸੇ ਵੀ ਕੰਸਟੀਚੁਐਂਸੀ ਦੇ ਵਿੱਚੋਂ ਦਸ ਬੱਸਾਂ ਭਰਦੀਆਂ ਸੀ ਤਾਂ ਹਲਕਾ ਸ਼ੁਤਰਾਣਾ ਉਹ ਸੀਗਾ ਕਿ ਜਿਹੜਾ ਉਸ ਟਾਈਮ ਵੀ ਪੰਜਾਹ ਪੰਜਾਹ ਬੱਸਾਂ ਭਰਦਾ ਸੀ। ਹੁਣ ਤਾਂ ਸਾਡੀ ਸਰਕਾਰ ਹੈ, ਹੁਣ ਤਾਂ ਸਾਡੀ ਸਰਕਾਰ ਹੈ। ਪਰ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਮੰਤਰੀ ਸਾਹਿਬ, ਨੌ ਕੰਸਟੀਚੁਐਂਸੀਆਂ ਨੇ, ਇਹ ਗੱਲ ਮੈਂ ਛਾਤੀ ਠੋਕ ਕੇ ਆਪਣੇ ਵਰਕਰਾਂ ਦੇ ਦਮ ਤੇ ਕਹਿ ਰਿਹਾ ਕਿ ਪਹਿਲਾ ਹਲਕਾ ਸ਼ੁਤਰਾਣਾ ਹੋਊਗਾ ਜਿਹੜਾ ਚਾਲੀ ਹਜ਼ਾਰ ਤੋਂ ਵੱਧ ਲੀਡ ਦੇ ਕੇ ਜਾਊਗਾ। ਪਹਿਲਾ ਹਲਕਾ ਸ਼ੁਤਰਾਣਾ ਹੋਊਗਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਔਰ ਇੱਕ ਗੱਲ ਹੋਰ ਹੈ, ਮੇਰਾ ਹਲਕਾ ਵੀ ਜਾਣਦਾ, ਉੱਨੀ ਸੌ ਅਠੱਤਰ ਤੋਂ ਲੈ ਕੇ ਜਦੋਂ ਤੋਂ ਹਲਕਾ ਸ਼ੁਤਰਾਣਾ।
ਵਿਧਾਨ ਸਭਾ ਬਣਿਆ, ਬੜੇ ਇੱਥੋਂ ਐਮਐਲਏ ਬਣ ਕੇ ਚਲੇ ਗਏ, ਬੜੇ ਲੋਕਾਂ ਨੇ ਐਮਐਲਏ ਬਣਾਏ, ਪਰ ਕਿਸੇ ਵੀ ਐਮਐਲਏ ਨੇ ਹਲਕੇ ਸ਼ੁਤਰਾਣੇ ਦੇ ਲੋਕਾਂ ਦੀ ਗੱਲ ਜਿਹੜੀ ਵਿਧਾਨ ਸਭਾ ਦੇ ਵਿੱਚ ਨਹੀਂ ਕਰੀ, ਕਿਸੇ ਵੀ ਮਸਲੇ ਦੇ ਉੱਪਰ ਗੱਲ ਨਹੀਂ ਕਰੀ। ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਬਣੀ, ਉਹਨਾਂ ਨੇ ਵਿਧਾਨ ਸਭਾ ਲਾਈਵ ਕੀਤੀ ਔਰ ਲਾਈਵ ਕਰਦੇ ਹੀ ਉੱਥੇ ਹਰ ਐਮਐਲਏ ਨੂੰ ਮੌਕਾ ਦਿੱਤਾ ਕਿ ਤੁਸੀਂ ਆਪਣੇ ਹਲਕੇ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਰੱਖੋ ਕਿ ਜਿਹੜੇ ਤੁਹਾਡੇ ਹਲਕੇ ਦੇ ਕੰਮ ਹੋ ਸਕਣ। ਅੱਜ ਬਾਨਵੇਂ ਐਮਐਲਏ ਦਿੱਤੇ ਪੰਜਾਬ ਦੇ ਲੋਕਾਂ ਨੇ। ਮੈਂ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਹਰ ਇੱਕ ਐਮਐਲਏ, ਹਰ ਇੱਕ ਮੰਤਰੀ ਆਪਣੀ ਗੱਲ ਹੈ ਜਿਹੜੀ ਉਹ ਬੇਬਾਕੀ ਦੇ ਨਾਲ ਵਿਧਾਨ ਸਭਾ ਦੇ ਵਿੱਚ ਰੱਖਦਾ ਔਰ ਹਲਕੇ ਦੇ ਜਿਹੜੇ ਉਹ ਕੰਮ ਹੁੰਦੇ ਨੇ। ਮੈਂ ਬੋਲਿਆ ਸੀਗਾ ਪਾਣੀ ਦੇ ਮੁੱਦੇ ਤੇ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਜਿਹੜੇ ਰਜ਼ਵਾਏ ਨੇ ਇਹ ਬੰਦ ਪਏ ਨੇ। ਮੈਂ ਬੇਨਤੀ ਕਰੀ ਸੀਗੀ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੇ ਸੂਬਿਆਂ ਦੇ ਵਿੱਚ ਪਾਣੀ ਲਿਆਂਦਾ ਜਾਵੇ। ਅਸੀਂ ਬੋਲਿਆ ਔਰ ਪੂਰੇ ਪੰਜਾਬ ਨੂੰ ਪਾਣੀ ਮਿਲਿਆ। ਆਪ ਮੁਹਾਰੇ ਲੋਕਾਂ ਨੇ ਵੀਡੀਓ ਬਣਾ ਕੇ ਖੁਸ਼ੀ ਜ਼ਾਹਿਰ ਕੀਤੀ ਕਿ ਵਾਕਈ ਜਿਸ ਉਮੀਦ ਦੇ ਨਾਲ ਅਸੀਂ ਵੋਟਾਂ ਪਾਈਆਂ ਸੀਗੀਆਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ।
ਆਮ ਆਦਮੀ ਪਾਰਟੀ।
ਔਰ ਮੈਂ ਤਾਂ ਤੁਹਾਡੇ ਚ ਹੀ ਰਹਿਣਾ, ਮੈਂ ਤਾਂ ਹਰ ਟਾਈਮ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ। ਅੱਜ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਨੂੰ ਦੋ ਮਿਨਿਸਟਰ ਦਿੱਤੇ ਗਏ, ਜਿਨ੍ਹਾਂ ਨੇ ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਆਪਣੀ ਛਵੀ ਵੀ ਜਿਹੜੀ ਉਹ ਬਰਕਰਾਰ ਰੱਖੀ, ਔਰ ਜਿਨ੍ਹਾਂ ਦੇ ਵਿੱਚੋਂ ਇੱਕ ਡਾਕਟਰ ਬਲਵੀਰ ਜੀ ਨੂੰ ਮੁੱਖ ਮੰਤਰੀ ਸਾਹਿਬ ਨੇ ਸਰਵੇ ਕਰਵਾਇਆ ਔਰ ਇੱਕ ਇਮਾਨਦਾਰ ਛਵੀ ਵੱਲੋਂ ਜਾਣਨ ਵਾਲੇ ਡਾਕਟਰ ਬਲਵੀਰ ਜੀ ਨੂੰ ਲੋਕ ਸਭਾ ਪਟਿਆਲੇ ਤੋਂ ਟਿਕਟ ਦਿੱਤੀ। ਔਰ ਅੱਜ ਆਪਾਂ ਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਘਰ ਘਰ ਪਹੁੰਚਾਈਏ ਔਰ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਲੋਕ ਸਭਾ ਦੇ ਵਿੱਚੋਂ ਡਾਕਟਰ ਬਲਵੀਰ ਜੀ ਨੂੰ ਜਿਤਾ ਕੇ ਦਿੱਲੀ ਦੇ ਵਿੱਚ ਭੇਜੀਏ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੋਇਆ, ਸਾਡੇ ਪੰਜਾਬ ਦਾ ਪੈਸਾ, ਉਹ ਵਾਪਸ ਲੈ ਕੇ ਆਏ। ਸੋ ਆਮ ਆਦਮੀ ਪਾਰਟੀ ਦੀਆਂ ਹੋਰ ਨੀਤੀਆਂ ਬਾਰੇ ਤੁਹਾਨੂੰ ਡਾਕਟਰ ਬਲਵੀਰ ਜੀ ਜਾਣੂ ਕਰਾਉਣਗੇ, ਚੇਤਨ ਸਿੰਘ ਜੌੜਾ ਮਾਜਰਾ ਜੀ ਜਾਣੂ ਕਰਾਉਣਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਮਿਨਿਸਟਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ ਕਿ ਉਹ ਆ ਕੇ ਪਾਰਟੀ ਦੇ ਜਿਹੜੀ ਵਿਚਾਰਧਾਰਾ ਹੈ ਉਹ ਤੁਹਾਡੇ ਸਾਹਮਣੇ ਰੱਖਣਗੇ। ਚੇਤਨ ਸਿੰਘ ਜੌੜਾ ਮਾਜਰਾ।